ਟਰਾਂਸਫਾਰਮ ਸੀ 16 ਦਾ, ਆਹ ਪਿਆ ਖਿਲਾਰਿਆ। ਗੋਰੇ ਫਿਰ ਕੱਲ੍ਹ ਖਿਲਾਰ ਗਏ ਹੈਂ?
ਹਾਂ, ਕੱਲ੍ਹ ਕਰ ਗਏ ਬਾਈ, ਕੱਲ੍ਹ ਵਾਲੀ ਰਾਤ ਯਾਰ।
ਠੀਕ ਹੈ।
ਤੈਨੂੰ ਕੱਲ੍ਹ ਸੱਦਣਾ ਸੀ, ਹਾਰ ਕੇ ਫਿਰ ਅੱਜ ਸੱਦਿਆ ਯਾਰ, ਮੈਂ ਕਿਹਾ ਅੱਜ ਸੱਦੀਏ ਯਾਰ।
ਠੀਕ ਆ, ਉਹਦਾ ਸਾਰਾ ਹੀ ਖਿਲਾਰ ਗਏ, ਸਾਡੇ ਵਾਲੇ ਵਾਂਗੂ ਕਰ ਗਏ ਹੀ।
ਉਹੀ ਕੰਮ ਅਸੀਂ ਉਦੋਂ ਕਿਹਾ ਸੀ।
ਸਾਡੇ ਵਾਲਾ ਲਾਹ ਕੇ ਸਿੱਟ ਗਏ। ਮੈਨੂੰ ਪਤਾ ਕਿਵੇਂ ਲੱਗਦਾ ਇਹ?
ਪਤਾ ਤਾਂ ਬਾਈ ਇਹਨਾਂ ਨੂੰ ਪਤਾ ਨਹੀਂ ਕਿਵੇਂ ਲੱਗਦਾ ਯਾਰ, ਜਾਂ ਕੋਈ CID ਕਰਦਾ ਹੈਗਾ ਬਾਈ। ਵਧੀਆ ਗੱਡੀ ਚ ਆਉਂਦੇ ਨੇ ਬਾਈ ਇਹ, ਜਾਂ ਵਰਨਾ ਵੁਰਨਾ ਜਾਂ ਤਗੜੀ ਗੱਡੀ ਚ ਆਉਂਦੇ ਨੇ ਬੰਦੇ, ਕਈ ਆਉਂਦੇ ਨੇ ਇਹ।
ਅੱਛਾ, ਆਹ ਦੇਖ, ਦੇਖੀਂ। ਨਾਟ ਕੱਲਾ ਕੱਲਾ ਖੋਲ੍ਹਿਆ ਹੋਇਆ ਯਾਰ।
ਕੱਲਾ ਬਾਈ, ਸਾਰਾ ਨਾਟ ਆਹ ਪਿਆ ਬਾਈ, ਨਾਟ
ਉਹ ਵਾਲਾ ਮਸ਼ੀਨ ਜਿਹੜੀਆਂ ਮਸ਼ੀਨੀ ਨਹੀਂ ਉਹ ਗੰਨਾਂ ਦੀਆਂ, ਉਹਨਾਂ ਨਾਲ ਖੋਲ੍ਹੇ ਹੋਏ ਨਟ ਨੇ।
ਹਾਂ, ਆਹ ਦੇਖ ਬਾਈ, ਲੈ। ਦੇਖ ਸਹੀ, ਨਾਟ ਆ ਪਏ ਨੇ।
ਨਹੀਂ, ਪਹਿਲਾਂ ਪਾਨੇ ਚਾਬੀਆਂ ਤਾਂ ਦੋ ਦਿਨਾਂ ਤੇ ਖੁੱਲ੍ਹਦਾ ਇਹ। ਆਹ ਤੇ ਪਹਿਲਾਂ ਇੱਥੇ ਲਾਹ ਕੇ ਸਿੱਟਿਆ ਉਹਨਾਂ ਨੇ ਉਹਦੇ।
ਸਿੱਟਿਆ ਬਾਈ ਥੱਲੇ।
ਉਰੇ ਨੂੰ ਆ ਜਾ ਕੁਲਦੀਪ, ਮਾੜਾ ਜਿਹਾ ਦਿਖਾ ਦੇ।
ਆਹ ਦਿਖਾ ਮਾੜਾ ਜਿਹਾ ਬਾਈ ਆ ਕੇ।
ਮੂਧੇ ਮੂੰਹ ਸਿੱਟਿਆ ਦੇ। ਆਹ ਦੇ, ਆਹ ਚੀਜ਼ ਆ ਦੇ ਮੂਧੇ ਮੂੰਹ ਉੱਥੇ ਸਿੱਟ ਕੇ, ਫੇਰ ਇੱਧਰ ਕੱਢ ਕੇ ਆਹ ਤੇ ਤੇਲ ਉਵੇਂ ਹੀ ਪਿਆ ਨਾ ਥੋੜ੍ਹਾ ਮੋਟਾ, ਕਿ ਪਾਣੀ ਇਹ ਵਹਿੰਦਾ?
ਕੁਛ ਤੇਲ ਆ ਬਈ, ਕੁਛ ਡੋਲ੍ਹ ਡੂਲ ਗਏ।
ਡੋਲ੍ਹ ਗਏ ਨਾ।
ਹਾਂ।
ਤੇ ਮਿੱਤਰੋ, ਜਿਹੜੀਆਂ ਵਾਰਦਾਤਾਂ ਨੇ ਦੇਖੋ ਹਨਾ, ਤੇ ਔਖਾ ਕਿਸਾਨ ਨੂੰ ਹੋ ਰਿਹਾ ਇਹ।
ਬਾਈ, ਉਦੋਂ ਚੋਰੀ ਹੁੰਦਾ ਨਹੀਂ ਇਹ, ਉਹਦੇ ਸਾਡੇ ਭਈਏ ਬੈਠੇ ਸੀ ਸਾਡੀ ਮੋਟਰ ਤੇ।
ਸਾਡੇ ਵਾਲੇ ਦਿਨ?
ਹੋਇਆ, ਹਾਂ। ਠੀਕ ਆ। ਸਾਡੇ 10-20 ਦਿਨ ਇੱਥੇ ਭਈਏ ਰਹੇ ਨੇ।
ਹਾਂ।
ਨਹੀਂ, ਇਹ ਨਹੀਂ ਪਤਾ ਉਦੀ ਇਹਨੂੰ ਲਪੇਟ ਕੇ ਲੈ ਕੇ ਜਾਂਦੇ।
ਠੀਕ ਆ। ਉਦੋਂ ਪਹਿਲਾਂ ਜਿਹੜੇ ਟਰਾਂਸਫਾਰਮ ਚੋਰੀ ਹੋਏ ਸੀ ਪਿਛਲੇ ਸਾਲ ਆਪਣੇ, ਉਦੋਂ ਤਿੰਨ ਇਕੱਠੇ ਲਏ ਸੀਗੇ।
ਹਾਂ ਬਾਈ।
ਇਹ ਆਹਾ ਤੇ ਉਹ ਸਾਡੇ ਵਾਲਾ।
ਹਾਂ।
ਹਨਾ, ਹੁਣ ਇੱਥੋਂ ਭਈਏ ਵਗ ਗਿਆ, ਦਿਖਾ ਦੇ ਮਾੜੀਆਂ ਜਿਹੀਆਂ ਕੋਠੀਆਂ ਵੀ ਇੱਥੇ ਭਈਏ ਰਹਿੰਦੇ ਸੀ, ਤਾਂ ਕਰਕੇ ਉਹਤੇ ਬਚਤ ਰਹਿ ਗਈ। ਪਰ ਹੁਣ ਜਦੋਂ ਵਗ ਗਏ ਝੋਨਾ ਲਾ ਕੇ, ਤਾਂ ਫੇਰ ਵਾਰਦਾਤ ਹੋ ਗਈ ਨਾ।
ਹਾਂ ਬਾਈ।
ਊਂ ਹੈਗਾ ਤਾਂ ਸਰਕਾਰੀ ਆ ਇਹ।
ਹਾਂ ਬਾਈ, ਸਰਕਾਰੀ ਹੈ ਇਹ।
ਪਰ ਐਂ ਵੀ ਮਿੱਤਰੋ, ਹੁਣ ਨਾ ਝੋਨਾ ਨੂੰ ਪਾਣੀ ਦੀ ਲੋੜ ਸੀ ਮੌਕੇ ਤੇ।
ਹਾਂ ਬਾਈ।
ਇਹ ਕੰਮ ਕਰ ਜਾਂਦੇ ਨੇ, ਮਤਲਬ ਕਿ ਮਾੜਾ ਮਾੜਾ ਧੀੜਾ ਬੰਦਾ ਕੰਮ ਨਹੀਂ ਕਰਦਾ ਇਹ।
ਹਾਂ, ਇਹ ਤਾਂ ਗੱਲ ਹੈਗੀ ਬਾਈ।
ਹਨਾ?
ਹਾਂ।
ਵੀ
ਬਾਈ, ਵਧੀਆ ਗੱਡੀ ਚ ਆਉਂਦੇ ਨੇ ਯਾਰ, ਗੱਡੀਆਂ ਦੀਆਂ ਲਾਈਨਾਂ ਦੇਖੀਆਂ ਸੀ ਉੱਥੇ।
ਠੀਕ ਆ।
ਵਧੀਆ ਗੱਡੀ ਮੋੜੀ। ਸਾਨੂੰ ਕੋਈ ਬੰਦਾ ਕਹਿੰਦਾ ਇਹ ਮਾੜੀ ਗੱਡੀ ਦੇ ਟਾਇਰ ਨਹੀਂ ਹੈਗੇ, ਵਧੀਆ ਗੱਡੀ ਦੇ ਟਾਇਰ ਨੇ ਇਹ।
ਠੀਕ ਆ, ਜਿਵੇਂ ਤੂੰ ਆਹ ਦੱਸਦਾ ਸੀ ਇੱਧਰ, ਆਹ ਦੇ ਕਹਿੰਦਾ ਮੰਜਾ ਡਾਹ ਕੇ ਗਏ ਨੇ। ਆਹ ਮੰਜਾ ਡਾਹ ਕੇ ਮੌਜਾਂ ਨਾਲ ਬਹਿ ਕੇ।
ਕੈਂਪਰ 'ਚ ਪਾਣੀ ਪੂਣੀ ਪੀ ਕੇ ਗਏ ਨੇ, ਹੋਰ ਕੋਈ ਨਹੀਂ। ਆਹ ਬੋਰੀਆਂ ਖਿਲਾਰ ਕੇ ਮਾੜੀਆਂ ਜਿਹੀਆਂ ਕੱਲੀਆਂ।
ਫਿਰ ਇਹਨਾਂ 'ਚ ਸਮਾਨ ਪਾਇਆ
ਭਾਲਦੇ, ਹਾਂ, ਕੋਈ ਨਟ ਨੁਟ ਕੱਪਾ।
ਉਹਦੇ ਸਾਡੇ ਵੀ ਜਿੰਦੇ ਤੋੜ ਕੇ ਗਏ ਸੀ ਉਹ, ਤਾਈਓ ਜਿੰਦੇ ਤੋੜ ਕੇ, ਮਤਲਬ ਕਿ ਬੋਰੀਆਂ ਲੈ ਕੇ ਗੱਟਾ ਸਮਾਨ, ਉਹ ਤਾਂਬਾ ਤੂੰਬਾ ਪਾ ਕੇ ਲੈ ਕੇ ਗਏ ਨੇ।
ਸਾਡਾ ਵੀ ਹੋਰ ਕੋਠੀ 'ਚੋਂ ਕੁਛ ਨਹੀਂ ਛੇੜਿਆ ਉਹਨੇ।
ਹਾਂ।
ਬਸ ਆਈਂ ਕੱਲਾ ਆਹੀ ਇੰਨਾ।
ਕੱਲਾ ਟਰਾਂਸਫਾਰਮ ਨੂੰ ਵਾਰਦਾਤ ਦਿੱਤੀ ਆ। ਇਹ ਨਹੀਂ ਹੈਗਾ ਵੀ ਕੰਮ ਨਸ਼ੇੜੀਆਂ ਦਾ ਇਹ।
ਹਾਂ, ਬੰਦੇ ਨਸ਼ੇੜੀਆਂ ਦੇ, ਤਗੜੇ ਬੰਦੇ ਦਾ ਹੱਥ ਹੈ ਇਹਦੇ ਵਿੱਚ, ਕੱਲਾ ਨਸ਼ੇੜੀਆਂ ਦਾ ਵੀ ਨਹੀਂ ਹੈਗਾ।
ਹਾਂ।
ਜਿਹੜਾ ਬੰਦਾ ਹੁਣ ਏਡੀ ਤਗੜੀ ਗੱਡੀ ਲਿਆਊਗਾ, ਵਰਨਾ ਗੱਡੀ ਲਾ ਲਾ ਕੋਈ ਹੋਰ ਜਾਂ ਡਿਜ਼ਾਇਰ, ਮਾੜੀ ਧੀੜੀ ਤਾਂ ਗੱਡੀ ਨਹੀਂ ਲਿਆਉਂਦਾ।
ਹਾਂ। ਸਹੀ ਗੱਲ ਆ।
ਵਧੀਆ ਗੱਡੀ ਸੀਗੀ, ਉੱਥੋਂ ਗੱਡੀ ਬੈਕ ਲਾਈ ਹੈ ਨਾ।
ਠੀਕ ਆ।
ਜਦੋਂ ਦੁਬਾਰੇ ਲੈ ਕੇ ਗਿਆ।
ਕਿੱਥੋਂ ਲਾਈ ਆ ਬੈਕ?
ਉਹ ਉੱਧਰੋਂ ਬਾਈ, ਆਪਣੇ ਕੇਬਲ ਕੇ ਇੱਧਰੋਂ।
ਅੱਛਾ, ਉਹ ਉੱਥੋਂ?
ਹਾਂ, ਉਹ ਉੱਥੋਂ।
ਪਹੇ ਤੋਂ, ਵੱਡੇ ਤੋਂ?
ਤੋਂ, ਹਾਂ, ਉੱਥੋਂ ਗੱਡੀ
2-3 ਕਿੱਲਿਆਂ ਦੀ ਵਾਟ ਆ ਇਹ।
ਹਾਂ, ਉੱਥੋਂ ਬੰਦੇ ਤਾਰ ਕੇ ਗੱਡੀ ਵਗ ਗਈ, ਦੁਬਾਰੇ ਫੇਰ ਗੱਡੀ ਆਈ, ਉਵੇਂ ਹੀ ਲਾਈਨਾਂ ਪਈਆਂ ਸੀ ਉੱਥੇ।
ਠੀਕ ਆ।
ਗੱਲ ਕਰ, ਕੱਲ੍ਹ ਮੌਕੇ ਤੇ ਤੂੰ ਹੈ ਨਹੀਂ ਸੀ, ਨਹੀਂ ਕੱਲ੍ਹ ਬਣਾਉਣੀ ਸੀ ਵੀਡੀਓ।
ਉਹਦੇ ਉਹ ਵੱਟ ਦਿਖਾ ਦਿੰਦੇ, ਜਿਵੇਂ ਚੱਕ ਕੇ ਲੈ ਕੇ ਗਿਆ, ਡਿੱਗਦਾ ਗਿਆ ਉਹ ਬੰਦਾ।
ਡਿੱਗਦਾ ਗਿਆ ਗਾ।
ਹਨਾ?
ਜਮਾ ਡਿੱਗਦਾ ਗਿਆ, ਲਮਕਦਾ।
ਉਹ ਬੰਦਾ ਲਮਕਦਾ ਗਿਆ ਜਮਾ।
ਹਾਂ।
ਸਮਾਨ ਚੱਕਿਆ ਉਹੀ ਭਾਰ ਸਾਰਾ।
ਉਹਦੇ ਪੈਰ ਨਹੀਂ ਲੱਗਦੇ ਹੁਣ ਜਾਂਦਾ।
ਨਾ, ਜਮੀ ਨਹੀਂ ਲੱਗਦੇ, ਉਹਨੇ ਵਜ਼ਨ ਹੋਊ ਬਈ।
ਆ ਇਹ ਪਹੀ ਆ, ਨਹੀਂ ਪਹੀ ਵੀ ਗੱਡੀ ਆ ਸਕਦੀ ਸੀ ਉਹਨੂੰ, ਐ ਵੀ ਇਹ ਹੋਊ ਨਾ।
ਪਹੀ ਉਹਨਾਂ ਨੂੰ ਆਏਂ ਸੀ ਨਾ, ਕੋਈ ਆ ਨਾ ਜਾਵੇ ਮੂਹਰੇ।
ਗੱਡੀ ਨਹੀਂ ਨਿਕਲਣੀ। ਹਾਂ।
ਉੱਥੋਂ ਨਿਕਲਦਾ ਜਾਵਾਂਗੇ ਵੀ।
ਆ ਇੱਧਰ ਆ ਲੈ ਕੇ ਗਏ ਨੇ।
ਹਾਂ, ਆਹ ਵੱਟ ਤੇ ਆਏ ਨੇ ਬਾਈ।
ਠੀਕ ਹੈ, ਚੱਲ ਕੁਲਦੀਪ ਮਾੜਾ ਮੂਹਰੇ ਗਾਹੀਂ ਲੰਘ ਚੱਲ, ਦਿਖਾ ਕਿੱਥੇ ਨੇ ਪੈੜਾਂ। ਆਹ ਦੇ, ਵੱਟ ਤਾਂ ਪੂਰੀ ਨਰੋਈ ਆ ਯਾਰ ਇਹ ਤਾਂ।
ਵੱਟ ਤਾਂ ਵਧੀਆ, ਦੇਖ ਲੈ ਬੰਦਾ ਸਾਈਡ ਤੇ ਐਂ ਟੇਢਾ ਹੁੰਦਾ ਹੀ ਤੁਰਿਆ ਗਿਆ।
ਆਹ ਜੇ ਬੰਦਾ ਅੱਖਾਂ ਮੀਚ ਕੇ ਤੁਰਿਆ ਜਾਵੇ ਤਾਂ ਵੀ ਨਹੀਂ ਡਿੱਗਦਾ। ਅੱਛਾ, ਆਹ ਪੈੜਾਂ ਨੇ। ਆਹ ਦੇ ਮਿੱਤਰੋ ਦੇਖੋ ਨਾ, ਭਾਰ ਚੱਕਿਆ ਕਰਕੇ ਪੈਰ ਫਿਸਲਦੇ ਗਏ ਬੰਦੇ ਦੇ ਨਾ।
ਦਿਖਾ ਦੇ।
ਆਹ ਦੇ। ਉਹ ਦੇ, ਉਹ ਗਾਹਾਂ ਆ ਦੇ, ਇੱਥੇ ਆ ਡਿੱਗਿਆ ਹੋਇਆ ਦੇ। ਠੀਕ ਆ। ਆਹ ਦੇ ਸਾਰੇ ਰਾਹੀ ਹੀ ਕਰਦਾ ਗਿਆ ਮੈਨੂੰ ਤਾਂ ਲੱਗਦਾ। ਆਹ ਦੇ।
ਇਹ ਬਾਈ CID ਕਰਦਾ ਕੋਈ ਨਾ ਕੋਈ, ਵੀ ਅੱਜ ਹੈ ਨਹੀਂ, ਜਾਂ ਆਏ ਆ, ਜਾਂ ਆਏ ਆ।
ਸਹੀ ਗੱਲ ਆ ਯਾਰ, ਆਹ ਦੇ।
ਮਾੜੇ ਧੀੜੇ ਬੰਦੇ ਕੰਮ ਨਹੀਂ ਕਰਦੇ।
ਵੱਟ ਵੀ ਬਹੁਤ ਨਰੋਈ ਆ। ਤੇ ਹੁਣ ਮੈਂ ਕਹਿਣਾ ਕੀ ਚਾਹੁੰਨਾ ਗਾ?
ਬਾਈ ਹੁਣ ਕਹਿਣੇ ਕੀ ਆ ਯਾਰ, ਹੁਣ ਦੇਖ ਲਾ ਹੁਣ ਝੋਨਾ ਸੁੱਕੀ ਜਾਂਦਾ ਗਾ। ਕੱਲ੍ਹ ਦੀਆਂ ਮੋਟਰਾਂ ਬੰਦ ਪਈਆਂ ਨੇ, ਇੱਕ ਮੋਟਰ ਹੈ। ਵਾਹਣ ਜ਼ਿਆਦੇ ਆ ਇੱਥੇ।
ਠੀਕ ਆ।
ਹੁਣ ਦੇਖੋ ਕੀ ਬਣੂਗਾ, ਕੀ ਕਰਦੀ ਆ। ਜਾਣੇ ਅੱਜ ਪਤਾ ਕਰਦੇ ਆ ਜੇਈ ਨੂੰ।
ਅੱਜ ਪਤਾ ਕਰੋ, ਹਾਂ। ਤੇ ਮਿੱਤਰੋ ਪਿਛਲੀ ਵਾਰ ਤਿੰਨ ਟਰਾਂਸਫਾਰਮ ਲਏ ਸੀ, ਐਤਕੀ ਆਹ ਗਿਲਟ ਵਾਲਾ ਗਾ, ਆਪਣੇ ਵਾਲਾ ਗਿਲਟ ਵਾਲਾ ਗਾ, ਉਹ ਸਾਹਮਣੇ ਉਹ ਕੋਠੀ ਵਾਲਾ, ਤੇ ਉਹ ਤਾਂ ਲਾਹੇ ਨਹੀਂ, ਤੇ ਆਹ ਤਾਂਬੇ ਵਾਲਾ ਸੀ ਭਾਵੇਂ ਇਹਨਾਂ ਨੂੰ ਪਤਾ ਨਹੀਂ ਕਿਵੇਂ ਲੱਗਦਾ ਕਿਵੇਂ ਨਾ ਪਤਾ ਵੀ ਤਾਂਬੇ ਵਾਲਾ ਟਰਾਂਸਫਾਰਮ ਆ, ਤਾਂ ਲਾਹ ਕੇ ਲੈ ਜਾਂਦੇ ਉਹਦੀ ਮਿੱਤਰੋ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਅੱਛਾ, ਹਾਂ, ਤੇ ਤੇਲ ਹੈ ਨਾ, ਥੰਧਈ ਪਈ ਆ, ਆਹ ਵਰਕਣਾ ਜਿਹਾ ਪਿਆ ਉਹਦਾ। ਹਾਂ, ਇੱਥੋਂ ਧਰ ਕੇ ਫੇਰ ਇੱਥੇ ਗੱਡੀ ਲਾ ਕੇ ਬੈਕ ਪਹੇ ਤੇ।
ਬੈਕ ਲਾਈ ਆ ਬਾਈ।
ਠੀਕ ਆ। ਲੈ ਵੀ ਮਿੱਤਰੋ, ਆਹ ਦੇਖੋ ਯਾਰ ਹਨਾ, ਨਸ਼ੇੜੀਆਂ ਦੇ ਕੰਮ।
ਸਟਾਰਟ ਕਰੇ ਇਹਨਾਂ ਨੇ।
ਆਹ ਸੌਂਫੀਆਂ ਸਾਂਫੀਆਂ ਵੀ ਪੀ ਕੇ ਗਏ ਨੇ ਓਏ। ਆਹ ਪਿਆ ਸੱਟਿਆ ਪਊਗਾ।